ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਆਹ ਦਿਨਾਂ 'ਚ ਸ਼ਹੀਦ ਹੋਏ ਸੀ। ਉਹਨਾਂ ਨੇ ਸ਼ਹੀਦੀ ਦੇਸ਼ ਕੌਮ ਲਈ, ਇਨਸਾਨੀਅਤ ਲਈ ਦਿੱਤੀ। ਉਹਨਾਂ ਨੂੰ ਅਸੀਂ ਸਿਜਦਾ ਸਲਾਮ ਕਰਨ ਲਈ ਹਰ ਸਾਲ ਆਪਣੇ ਸਾਥੀਆਂ ਨਾਲ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਕੁਰਬਾਨੀਆਂ ਸਦਕੇ ਅੱਜ ਸਾਡੇ ਸਿਰਾਂ ਤੇ ਦਸਤਾਰਾਂ ਨੇ। ਪੂਰੀ ਦੇਸ਼ ਦੁਨੀਆ ਅੰਦਰ ਜੇ ਅੱਜ ਸਾਡੀ ਕੌਮ ਨੂੰ ਮਾਣ ਤੇ ਸਤਿਕਾਰ ਮਿਲਦਾ ਤਾਂ ਉਹਨਾਂ ਕੁਰਬਾਨੀਆਂ ਕਰਕੇ ਮਿਲਦਾ। ਸਾਹਿਬ ਤੋਂ ਸ਼ੁਰੂ ਕਰਕੇ ਅਸੀਂ ਬਾਈ ਤੇਈ ਕਿਲੋਮੀਟਰ ਦਾ ਸਫ਼ਰ ਕਰਕੇ ਖੰਨਾ ਲੰਘ ਕੇ ਉੱਥੇ ਸਮਾਪਤ ਕਰਦੇ ਹਾਂ। ਫਿਰ ਅਗਲੇ ਦਿਨ ਸ਼ੁਰੂ ਕਰਕੇ ਗੁਰੂ ਘਰ Sri fatehgarh Sahib ਨਤਮਸਤਕ ਹੋ ਕੇ। ਦੇਖੋ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਆਹ ਦਿਨਾਂ 'ਚ ਸ਼ਹੀਦ ਹੋਏ ਸੀ। ਉਹਨਾਂ ਨੇ ਸ਼ਹੀਦੀ ਦੇਸ਼ ਕੌਮ ਲਈ, ਇਨਸਾਨੀਅਤ ਲਈ ਦਿੱਤੀ। ਉਹਨਾਂ ਨੂੰ ਅਸੀਂ ਸਿਜਦਾ ਸਲਾਮ ਕਰਨ ਲਈ ਹਰ ਸਾਲ ਆਪਣੇ ਸਾਥੀਆਂ ਨਾਲ ਪੈਦਲ ਯਾਤਰਾ ਕਰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਕੁਰਬਾਨੀਆਂ ਸਦਕੇ ਅੱਜ ਸਾਡੇ ਸਿਰਾਂ ਤੇ ਦਸਤਾਰਾਂ ਨੇ। ਪੂਰੀ ਦੇਸ਼ ਦੁਨੀਆ ਅੰਦਰ ਜੇ ਅੱਜ ਸਾਡੀ ਕੌਮ ਨੂੰ ਮਾਣ ਤੇ ਸਤਿਕਾਰ ਮਿਲਦਾ ਤਾਂ ਉਹਨਾਂ ਕੁਰਬਾਨੀਆਂ ਕਰਕੇ ਮਿਲਦਾ। ਅਸੀਂ ਇੱਕ ਇਨਸਾਨ ਹੋਣ ਦੇ ਨਾਤੇ ਉਹਨਾਂ ਦੇ ਪਾਏ ਹੋਏ ਆਦਰਸ਼ਾਂ ਤੇ ਚੱਲਣ ਦਾ ਜੇ ਯਤਨ ਕਰਾਂਗੇ ਤਾਂ ਸਾਡਾ ਆਉਣ ਵਾਲਾ ਸਮਾਂ ਤੇ ਸਾਡੀਆਂ ਪੀੜ੍ਹੀਆਂ ਹਮੇਸ਼ਾ ਉਸ ਕੁਰਬਾਨੀਆਂ ਨੂੰ ਯਾਦ ਰੱਖਣਗੀਆਂ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਦੇਸ਼ ਕੌਮ ਲਈ ਸੁਨੇਹਾ ਸੀ ਵੀ ਇਨਸਾਨੀਅਤ ਸਾਰਿਆਂ ਨਾਲੋਂ ਵੱਡੀ ਆ, ਸਾਰੇ ਸਮਾਜ ਭਾਈਚਾਰਕ ਸਾਂਝ ਤੇ ਆਪ ਜੇ ਮੂਹਰੇ ਹੋ ਕੇ ਕੰਮ ਕਰਨਗੇ ਤਾਂ ਹੀ ਇਨਸਾਨੀਅਤ ਦੀ ਗੱਲ ਕੀਤੀ ਜਾ ਸਕਦੀ।
ਕਿੱਥੋਂ ਯਾਤਰਾ ਸ਼ੁਰੂ ਕਰਦੇ ਹੋ ਤੇ ਕਿਹੜੇ ਪੜਾਅ ਦੇ ਵਿੱਚ ਫਿਰ ਪਹੁੰਚਦੀ ਹੈ ਅੱਗੇ?
ਦੇਖੋ, ਪੈਲ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਕੇ ਅਸੀਂ ਬਾਈ ਤੇਈ ਕਿਲੋਮੀਟਰ ਦਾ ਸਫ਼ਰ ਕਰਕੇ ਖੰਨਾ ਲੰਘ ਕੇ ਉੱਥੇ ਸਮਾਪਤ ਕਰਦੇ ਹਾਂ। ਫਿਰ ਅਗਲੇ ਦਿਨ ਸ਼ੁਰੂ ਕਰਕੇ ਗੁਰੂ ਘਰ Sri fatehgarh Sahib ਨਤਮਸਤਕ ਹੋ ਕੇ ਸ਼ਰਧਾ ਸਤਿਕਾਰ ਭੇਟ ਕਰਕੇ ਫਿਰ ਅਸੀਂ ਆਪਣੇ ਘਰਾਂ ਨੂੰ ਰਵਾਨਾ ਹੁੰਦੇ ਹਾਂ। ਦੂਸਰੀ ਗੱਲ ਹੈ, ਜਿਹੜੀ ਇਹ ਯਾਤਰਾ ਅਸੀਂ ਸ਼ੁਰੂ ਕੀਤੀ ਸੀ ਦੋ ਹਜ਼ਾਰ ਵੀਹ 'ਚ, ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ, ਕਿਸਾਨਾਂ ਦੇ ਮਸਲੇ ਹੱਲ ਹੋਣ, ਉਹਨਾਂ ਨੂੰ ਵੀ ਅਸੀਂ ਆਧਾਰ ਬਣਾ ਕੇ ਸ਼ੁਰੂ ਕੀਤੀ ਤੇ ਅੱਜ ਵੀ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਡੱਲੇਵਾਲ ਸਾਹਿਬ ਬਾਰਡਰ ਤੇ ਬੈਠੇ ਨੇ, ਕਿਸਾਨੀ ਸੰਘਰਸ਼ ਲੜ ਰਹੇ ਨੇ, ਉਹਨਾਂ ਦੀ ਵੀ ਗੁਰੂ ਮਹਾਰਾਜ ਤੰਦਰੁਸਤੀ ਬਖਸ਼ਣ, ਉਹਨਾਂ ਦੀ ਜਿਹੜੀ ਹਾਲਤ ਉਹ ਸਥਿਰ ਰਹੇ ਤੇ ਦੇਸ਼ ਕੌਮ ਲਈ ਉਹ ਲੜਾਈ ਲੜ ਰਹੇ ਨੇ, ਕਿਸਾਨੀ ਲਈ ਲੜ ਰਹੇ ਨੇ। ਸਰਕਾਰਾਂ ਨੂੰ ਬੇਨਤੀ ਹੈ ਵੀ ਉਹਨਾਂ ਦੇ ਹਰ ਮਸਲੇ ਹੱਲ ਕੀਤੇ ਜਾਣ ਤਾਂ ਕਿ ਸਾਡੇ ਦੇਸ਼ ਕੌਮ ਅੰਦਰ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਣੀ ਰਹੇ।
ਤੇ ਬੇਟੀ ਵੀ ਨਾਲ ਜਾ ਰਹੀ ਹੈ, ਤੁਸੀਂ ਇੱਕ ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਕਿ ਇਤਿਹਾਸ ਸਾਡਾ ਜਿਹੜਾ ਉਹ ਜ਼ਿੰਦਾ ਰਹੇ?
ਦੇਖੋ, ਮੇਰੀ ਬੇਟੀ ਪਿਛਲੇ ਸਾਲ ਆਈ ਸੀ, ਪਰ ਉਹ ਅਸੀਂ ਰਸਤੇ 'ਚੋਂ ਵਾਪਸ ਗਏ। ਇਸ ਵਾਰ ਇਹ ਕਹਿੰਦੀ ਮੈਂ ਪੂਰਾ ਨਾਲ ਜਾਣਾ ਤੁਰ ਕੇ, ਤੇ ਇਹਦੇ ਮਨ ਦੀ ਇੱਛਾ ਤੇ ਸ਼ਰਧਾ ਸੀ। ਇਹ ਨਾਈਨਥ ਕਲਾਸ 'ਚ ਪੜ੍ਹਦੀ ਆ, ਪਰ ਇਹ ਕਹਿੰਦੀ ਮੈਂ ਇਸ ਵਾਰ ਪੂਰਾ ਪਾਪਾ ਸਿਰੇ ਤੱਕ ਜਾਣਾ, ਸੋ ਇਹਦੀ ਇੱਛਾ ਪੂਰੀ ਕਰਨ ਜਾ ਰਿਹਾ।
ਕਿਵੇਂ ਕਿਵੇਂ ਲੱਗਿਆ ਤੁਹਾਨੂੰ ਵੀ ਤੁਸੀਂ ਪਾਪਾ ਦੇ ਨਾਲ ਜਾਣਾ ਤੁਸੀਂ ਕਿਹਾ ਆ?
ਇਹ ਜਦ ਛੋਟੇ ਸਾਹਿਬਜ਼ਾਦੇ ਆਪਣੇ ਘਰਦਿਆਂ ਲਈ ਸ਼ਹੀਦ ਹੋ ਸਕਦੇ ਆ, ਤਾਂ ਅਸੀਂ ਤੁਰ ਕੇ ਤਾਂ ਜਾ ਹੀ ਸਕਦੇ ਹਾਂ।
ਹੋਰ ਜਿਹੜੇ ਨੌਜਵਾਨ ਪੀੜ੍ਹੀ ਜਾਂ ਹੋਰ ਬੱਚੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਉਹਨਾਂ ਨੂੰ ਵੀ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਅਤੇ ਉਹਨਾਂ 'ਚ ਆਪਣਾ ਰੋਲ ਸਾਬਿਤ ਕਰਨ ਲਈ ਨਾਲ ਚੱਲਣਾ ਚਾਹੀਦਾ।